ਜੋ ਪੰਜਾਬ ਦੇ ਵਿੱਚ ਕਿਸਾਨਾਂ ਦੇ ਨਾਲ ਧਰੋਹ ਕਮਾਇਆ, ਲੁੱਟ ਕੀਤੀ ਆ ਬਾਦਲ ਸਰਕਾਰ ਨੇ, ਅੱਜ ਉਸ ਮਸਲੇ ਤੇ ਮੈਂ ਪ੍ਰੈਸ ਕਾਨਫਰੰਸ ਸੱਦੀ ਸੀਗੀ। ਕਪਾਹ ਦੀ ਫਸਲ ਜਿਹੜੀ ਸਾਡੀ ਆ, ਉਹ ਲਗਭਗ ਪੰਜਾਹ ਫੀਸਦੀ ਜ਼ਿਮੀਂਦਾਰਾਂ ਨੇ ਵਾਹ ਦਿੱਤੀ ਆ, ਕਿਉਂਕਿ ਜਿਹੜਾ ਚਿੱਟੇ ਮੱਛਰ ਦਾ ਹਮਲਾ ਹੋਇਆ ਔਰ ਜਿਹੜੀ ਦਵਾਈ ਖਰੀਦੀ ਪੰਜਾਬ ਸਰਕਾਰ ਨੇ, ਖੇਤੀਬਾੜੀ ਵਿਭਾਗ ਨੇ, ਉਹ ਇੱਕ ਤਾਂ ਬਹੁਤ ਮਹਿੰਗੀ ਖਰੀਦੀ ਔਰ ਉਹਦੀ ਜਿਹੜੀ ਆਰਡਰ ਪਲੇਸ ਕੀਤਾ ਗਿਆ ਡਾਇਰੈਕਟਰ ਐਗਰੀਕਲਚਰ ਵੱਲੋਂ, ਤੇਤੀ ਕਰੋੜ ਰੁਪਏ ਦਾ ਆਰਡਰ ਦਿੱਤਾ ਗਿਆ। ਅੱਠ ਜ਼ਿਲ੍ਹਿਆਂ ਵਿੱਚ ਮਾਲਵੇ ਦੇ ਦਵਾਈ ਜਾਣੀ ਸੀ ਸਪਰੇਅ ਵਾਸਤੇ ਚਿੱਟੇ ਮੱਛਰ ਤੇ। ਇੱਕੋ ਹੀ ਕੰਪਨੀ ਤੋਂ ਦਵਾਈ ਲੈ ਲਈ, ਕੋਈ ਹੋਰ ਕੋਟੇਸ਼ਨ ਨਹੀਂ ਮੰਗੀ ਗਈ, ਕਿਸੇ ਤਰ੍ਹਾਂ ਦਾ ਕੋਈ ਟੈਂਡਰ ਨਹੀਂ ਕਰਾਇਆ ਗਿਆ, ਕਿਸੇ ਤਰ੍ਹਾਂ ਦੀ ਕੋਈ ਬਿਡਿੰਗ ਨਹੀਂ ਹੋਈ। ਇਹਦੇ ਵਿੱਚ ਬਹੁਤ ਵੱਡਾ ਘਪਲਾ ਕੀਤਾ ਵਾ। ਡਾਇਰੈਕਟਰ ਐਗਰੀਕਲਚਰ ਇਕੱਲੇ ਦੀ ਹਿੰਮਤ ਨਹੀਂ ਗੀ, ਇਹਦੇ ਵਿੱਚ ਜਥੇਦਾਰ ਤੋਤਾ ਸਿੰਘ involved ਹੈ, ਇਹਦੇ ਵਿੱਚ ਬਾਦਲ ਦੀ ਫੈਮਿਲੀ involved ਹੈ ਔਰ ਇਹਨਾਂ ਨੇ ਬਾਨਵੇਂ ਹਜ਼ਾਰ ਲੀਟਰ ਜਿਹੜੀ ਦਵਾਈ ਲਈ ਇੱਕ ਕੰਪਨੀ ਤੋਂ, ਉਹ ਮੈਂ ਸਮਝਦਾ ਉਹਦੇ ਵਿੱਚ ਬਹੁਤ ਵੱਡੇ ਲੈਵਲ ਦੇ ਉੱਤੇ ਕਰਪਸ਼ਨ ਹੋਈ ਆ। ਕਾਂਗਰਸ ਪਾਰਟੀ ਨੇ ਇਹ ਮੰਗ ਕੀਤੀ ਆ ਕਿ ਇਹਦੇ ਵਿੱਚ ਇੱਕ ਨਿਆਇਕ ਜਾਂਚ ਹੋਣੀ ਚਾਹੀਦੀ, ਕਿਉਂਕਿ ਜਿਹੜਾ ਐਸਆਈਟੀ ਸੁਖਬੀਰ ਸਿੰਘ ਬਾਦਲ ਨੇ ਬਣਾਈ ਆ, ਉਹ ਪੁਲਿਸ ਵਾਲੇ ਡੀਆਈਜੀ, ਆਈਜੀ ਵਗੈਰਾ ਇਹਨਾਂ ਦੇ ਇਹਨਾਂ ਦੇ ਪੱਲੇ ਕੁਝ ਨਹੀਂਗਾ। ਇਹਨਾਂ ਨੂੰ ਤਾਂ ਜਿਹੜੀਆਂ ਡਾਟਡ ਲਾਈਨਸ ਜਥੇਦਾਰ ਤੇ ਸੁਖਬੀਰ ਹੁਣੀ ਦੇ ਦਿੰਦੇ, ਉਹਦੇ ਤੇ ਇਹਨਾਂ ਦੇ ਸਾਈਨ ਕਰਾ ਦਿੰਦੇ। ਅਸਲ ਕਿਸਾਨਾਂ ਦੇ ਨਾਲ ਹੋਏ ਜਿਹੜਾ ਬੇਈਮਾਨੀ ਹੋਈ ਆ, ਉਹਦੀ ਇੱਕ ਜੁਡੀਸ਼ੀਅਲ ਇਨਕੁਆਇਰੀ ਹੋਣੀ ਚਾਹੀਦੀ ਆ। ਇਹ ਅੱਜ ਮੰਗ ਅਸੀਂ ਕਾਂਗਰਸ ਵੱਲੋਂ ਕੀਤੀ। ਨਾਲੇ ਦੂਜਾ ਮੈਂ ਕਹਿਣਾ ਕਿ ਬਾਦਲ ਸਾਹਿਬ ਇੱਕ ਪਾਸੇ ਤਾਂ ਕਹਿੰਦੇ ਮੈਂ ਇੱਕ ਕਿਸਾਨ ਹਿਤੈਸ਼ੀ ਆ, ਅੱਜ ਨਰਮਾ ਜਿਹੜਾ ਸਾਡਾ ਪੰਜਾਬ ਦਾ ਢਾਈ ਲੱਖ ਹੈਕਟੇਅਰ, ਯਾਨੀ ਕਿ ਹਜ਼ਾਰਾਂ ਕਰੋੜਾਂ ਰੁਪਏ ਦੀ ਨਰਮੇ ਦੀ ਫਸਲ ਤਬਾਹ ਹੋ ਗਈ ਆ, ਤੇ ਮੁਆਵਜ਼ਾ ਕਿੰਨਾ ਦਿੱਤਾ ਇਹਨਾਂ ਨੇ ਪੰਜਾਬ ਦੇ ਕਿਸਾਨ ਨੂੰ? ਕਹਿੰਦੇ ਜੀ ਦਸ ਕਰੋੜ ਰੁਪਈਆ ਦੇਵਾਂਗੇ। ਮੈਂ ਸਮਝਦਾ ਇਹਦੇ ਨਾਲੋਂ ਵੱਡਾ ਕੋਝਾ ਮਜ਼ਾਕ ਨਹੀਂ ਹੋ ਸਕਦਾ, ਇਹਦੇ ਨਾਲੋਂ ਵੱਡਾ ਇੱਕ ਬੇਈਮਾਨੀ ਨਹੀਂ ਹੋ ਸਕਦੀ ਕਿਸਾਨਾਂ ਦੇ ਨਾਲ। ਕਾਂਗਰਸ ਪਾਰਟੀ ਨੇ ਜਿੱਥੇ ਅਸੀਂ ਜੁਡੀਸ਼ੀਅਲ ਇਨਕੁਆਇਰੀ ਕੀਤੀ ਆ ਸਬ ਸਟੈਂਡਰਡ ਪੈਸਟੀਸਾਈਡ ਦੀ ਖਰੀਦ ਵਾਸਤੇ, ਉੱਥੇ ਨਾਲ ਨਾਲ ਅਸੀਂ ਮੰਗ ਕੀਤੀ ਆ ਕਿ ਪੱਚੀ ਹਜ਼ਾਰ ਰੁਪਇਆ ਫੀ ਏਕੜ ਦੇ ਹਿਸਾਬ ਦੇ ਨਾਲ ਪੰਜਾਬ ਦੇ ਕਿਸਾਨ ਜਿਨ੍ਹਾਂ ਦਾ ਨਰਮੇ ਦੀ ਫਸਲ ਦਾ ਨੁਕਸਾਨ ਹੋਇਆ, ਉਹਨਾਂ ਨੂੰ ਕੰਪਨਸੇਸ਼ਨ ਮਿਲਣੀ ਚਾਹੀਦੀ ਆ, ਤਾਂ ਕਿ ਘੱਟੋ ਘੱਟ ਉਹਨਾਂ ਨੂੰ ਉਹ ਜਿਹੜੀ ਇਨਪੁਟ ਕਾਸਟ, ਜਿਹੜੀ ਉਹਨਾਂ ਦੀ ਲਾਗਤ ਆ, ਉਹ ਉਹਨਾਂ ਦਾ ਜਿਹੜਾ ਭਰਪਾਈ ਹੋ ਸਕੇ। ਇਸ ਨਜ਼ਰੀਏ ਨਾਲ ਅੱਜ ਮੈਂ ਪ੍ਰੈਸ ਕਾਨਫਰੰਸ।